ਹਾਂਜੀ, ਫੁੱਲ ਵੀਡੀਓ ਤੁਹਾਡੇ ਨਾਲ ਕਰਦੇ ਹਾਂ ਲਾਸਟ ਤੇ ਸਾਂਝੀ। ਜੋ ਤੁਹਾਨੂੰ ਟਰੱਕ ਦਿਖ ਰਿਹਾ ਹੈ, ਜਿਸ ਤੇ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਹੋਈ ਹੈ, ਤਾਂ ਇਸ ਵੀਰਾਂ ਨੇ ਇਹਨਾਂ ਦਾ ਕੰਮ ਚੌਲਾਂ ਦਾ ਭਰ ਕੇ ਟਰੱਕ ਬਾਕੀ ਰਾਜਾਂ ਦੇ ਵਿੱਚ ਲੈ ਕੇ ਜਾਂਦੇ ਹਨ। ਤਾਂ ਇਹ ਜਦੋਂ ਕਿਸੇ ਗੋਦਾਮ ਦੇ ਵਿੱਚ ਗਏ ਤਾਂ ਉੱਥੇ ਗੱਟੂਆਂ ਦੇ ਉੱਤੇ ਸ੍ਰੀ ਦਰਬਾਰ ਸਾਹਿਬ ਜੀ ਦੀ ਫੋਟੋ ਲਾਈ ਹੋਈ ਸੀ ਇਹਨਾਂ ਨੇ, ਗੋਦਾਮ ਵਾਲਿਆਂ ਨੇ। ਤਾਂ ਇਹ ਬੇਅਦਬੀ ਕਰ ਰਹੇ ਸੀ। ਜਦੋਂ ਸਿਲਾਈ ਕਰ ਰਹੇ ਸੀ ਤਾਂ ਪੈਰ ਰੱਖ ਕੇ ਗੱਟੂਆਂ ਦੇ ਉੱਤੇ ਕਰ ਰਹੇ ਸੀ। ਤੁਹਾਡੇ ਨਾਲ ਕਰਦੇ ਹਾਂ ਫੁੱਲ ਵੀਡੀਓ ਸਾਂਝੀ ਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਨਾ ਵੀਡੀਓ ਨੂੰ।
ਭਾਈ ਸਾਹਿਬ ਜੀ, ਆਹ ਅਸੀਂ ਨਾ ਪੰਜਾਬ ਤੋਂ ਚੌਲ ਲੈ ਕੇ ਆਏ ਸੀ, ਮਹਾਰਾਸ਼ਟਰ ਪੂਨੇ ਦੇ ਕੋਲ ਪੈਂਦਾ ਜੀ ਰੰਜਨਗਾਂਵ। ਉੱਥੋਂ ਅਸੀਂ ਨਾ ਚੌਲ ਲੈ ਕੇ ਆਏ ਸੀ ਤੇ ਕੱਲ੍ਹ ਨਾ ਜਦੋਂ ਅਸੀਂ ਇਹਨਾਂ ਦੇ ਗੋਡਾਊਨ ਦੇ ਵਿੱਚ ਆਏ ਆ, ਇੱਥੇ ਆਣ ਕੇ ਅਸੀਂ ਨਾ ਇਹਨਾਂ ਦੇ ਦੇਖਿਆ ਵੀ ਇਹਨਾਂ ਦੇ ਨਾ ਚੌਲਾਂ ਦੀ ਜਿਹੜੀ ਲੋਡਿੰਗ ਆ, ਇਹ ਨਾ ਅੱਜ 50 ਕਿਲੋ ਦੀ ਪੈਕਿੰਗ ਪੰਜਾਬ ਤੋਂ ਮੰਗਾ ਕੇ ਤੇ ਅੱਗੇ ਨਾ 10, 20, 5, 20, 50 ਕਿਲੋ ਜਿਵੇਂ ਪੈਕਿੰਗ ਛੋਟੀ ਵੱਡੀ ਇਹ ਕਰਦੇ ਆ। ਇਹ ਗਾਂਹ ਬ੍ਰਾਂਡ ਬਣਾ ਕੇ ਵੇਚਦੇ ਆ। ਅਸੀਂ ਜਦੋਂ ਕੱਲ੍ਹ ਵੇਖਿਆ ਵੀ ਇਹ ਨਾ ਇੱਕ ਬ੍ਰਾਂਡ ਤਿਆਰ ਕਰ ਰਹੇ ਸੀਗੇ, ਜਿਹਦੇ ਉੱਤੇ ਲਿਖਿਆ ਹੋਇਆ ਸਪਨੋਂ ਕਾ ਮੰਦਿਰ। ਤੇ ਆਹ ਵੇਖੋ, ਇਹ ਨਾ ਦਰਬਾਰ ਸਾਹਿਬ ਦੀ ਫੋਟੋ ਲੱਗੀ ਹੋਈ ਆ ਉੱਤੇ ਤਸਵੀਰ, ਦਰਬਾਰ ਸਾਹਿਬ ਦੀ ਤਸਵੀਰ ਲਾ ਕੇ ਤੇ ਇਹ ਇੱਧਰ ਵੇਖੋ ਪੈਕਿੰਗ ਕਰ ਰਹੇ ਆ ਤੇ ਬਾਜ਼ਾਰ ਦੇ ਵਿੱਚ, ਹੋਟਲਾਂ ਦੇ ਵਿੱਚ, ਦੁਕਾਨਾਂ ਦੇ ਉੱਪਰ ਇਹ ਜਾਂਦਾ। ਤੇ ਇਹਦੀ ਕੱਲ੍ਹ ਇਹ ਸਿਲਾਈ ਕਰ ਰਹੇ ਸੀਗੇ ਉੱਤੇ ਪੈਰ ਰੱਖ ਕੇ, ਉੱਤੇ ਚੜ੍ਹ ਕੇ, ਤੇ ਪੈਰਾਂ ਦੇ ਵਿੱਚ ਆ ਰਿਹਾ ਸੀ। ਆਹ ਲੇਬਰ ਆ, ਭਈਆਂ ਦੀ ਲੇਬਰ ਆ, ਬਿਹਾਰੀ, ਇਹ ਬੀੜੀਆਂ ਪੀ ਰਹੇ ਸੀ, ਸਾਰਾ ਕੁਝ ਇੱਥੇ ਜਰਦਾ ਮਲ ਰਹੇ ਸੀ ਤੇ ਤਸਵੀਰ ਦੀ, ਗੁਰਦੁਆਰਾ ਸਾਹਿਬ ਦੀ, ਸਰੂਪ ਦੀ ਆਪਣੇ ਬੇਇੱਜ਼ਤੀ ਹੋ ਰਹੀ ਸੀ ਸਾਡੀ।